ਲੈ ਵੀ ਮਿੱਤਰੋ, ਆ ਦੱਸਿਓ ਵੀ ਪਾਣੀ ਦੇ ਮੂਹਰੇ ਨਾਲ ਨਾਲ ਰਿਓ ਸੁੱਟਿਆ ਹੋਇਆ ਫਾਇਦੇ ਆ ਕਿ ਨਹੀਂ? ਆ ਦੇਖ ਲੈ ਬਾਬਾ ਖੜ ਕੇ ਲੱਗ ਗਿਆ ਸਨ। ਚੱਲ ਚੱਲ ਚੱਕ ਦੇ ਬਾਬਾ ਫੱਟੇ। ਇਹ ਇੱਕ ਇੱਧਰ ਸਾਡਾ ਸੂਬੇਦਾਰ ਚਾਚਾ ਖੜਾ। ਇਹ ਆ ਚਾਚਾ ਕੀ ਪਾਇਆ ਰਲਾ ਕੇ ਵਿੱਚ ਨਵਾਂ ਹੀ ਸਿਸਟਮ ਤਾਂ?
ਸਲਫਰ।
ਤਾਂ ਇਹਦੇ 'ਚ ਸਾਲੀ ਸਲਫਰ ਦੀ ਘਾਟ ਆ ਗਈ ਹੁਣ।
ਪਾਉਣੀ ਪਹਿਲੇ ਪਾਉਣੀ ਪਾਉਣੀ ਪਹਿਲੇ ਬਜਾਈ ਚ ਮੂਹਰੇ ਪਾਉਣੀ ਹੁੰਦੀ ਹੈ।
ਨਹੀਂ ਮੈਨੂੰ ਇੱਕ ਨਹੀਂ, ਇੱਕ ਤਾਂ ਥੈਲੀ ਉਹ ਪਈ ਐ, ਇੱਕ ਸਾਲੇ ਲਿਫਾਫੇ 'ਚ ਪਏ ਨੇ।
ਲਿਫਾਫੇ ਦਵਾਈ ਵਾਲੇ ਨੇ।
ਇਹ 'ਚ ਕਿਹੜੀ ਦਵਾਈ ਪਾਤੀ?
ਇਹ ਦਵਾਈ ਆਉਂਦੀ ਹੈ ਤੁਲਸੀ ਵਾਲੀ।
ਲਓ ਜੀ, ਵਿੱਚੇ ਸਲਫਰ ਵਿੱਚੇ ਤੁਲਸੀ ਆ ਬੜੀ ਇੱਧਰ। ਇਹ ਤੁਲਸੀ ਦਾ ਕੀ ਸੰਬੰਧ ਆ? ਮੈਨੂੰ ਸਮਝ ਨਹੀਂ ਲੱਗਦੀ ਆਪਣੇ ਖੇਤਾਂ ਨਾਲ।
ਇਹ ਦਵਾਈ ਉਹ ਕਹਿੰਦੇ ਕਹਿੰਦੇ ਤੁਲਸੀ ਵਾਲੀ ਦਵਾਈ ਆ, ਇਹ ਅਸਰ ਬਹੁਤ ਕਰਦੀ ਹੈ, ਝਾੜ ਦੇਖੋ ਲੈਣਾ ਪਾ ਕੇ।
ਆਹ ਦੇਖੋ ਦੁਕਾਨਾਂ ਵਾਲੇ, ਇੱਥੋਂ ਹੁੰਦੀ ਆ ਸਾਡੀ ਲੁੱਟ। ਕਹਿੰਦੇ ਤੁਲਸੀ ਵਾਲੀ ਪਾਓ ਦਵਾਈ। ਕਿਉਂ ਚਾਚਾ? ਆ ਤੁਲਸੀ, ਆ ਤੁਲਸੀ ਵਾਲੀ ਸਾਲੀ ਕਿਤੇ ਪਾਣੀ ਨਾਲ ਇਕੱਠੀ ਨਾ ਹੋ ਜਾਵੇ ਆਪਣੀ। ਇਧਰੋਂ ਹੁਣ ਆ ਪਾਣੀ ਚੱਲਦਾ ਨਾਲ ਨਾਲ।
ਨਾ ਨਾ, ਇਕੱਠੀ ਨਹੀਂ ਹੁੰਦੀ ਹੈਗੀ।
ਕਿਉਂ?
ਤੁਰਦੀ ਹੁੰਦੀ ਤਾਂ ਥਾਈਂ ਜੰਮ ਜਾਂਦੀ।
ਅੱਛਾ, ਦੁਕਾਨ ਵਾਲੇ ਕਹਿੰਦੇ ਵੀ ਇਹ ਥਾਂ ਹੀ ਜੰਮ ਜਾਣਾ ਪਾਣੀ ਨਾਲੇ। ਹੈਂ, ਹੁਣ ਤੁਸੀਂ ਦੱਸਿਓ ਮਿੱਤਰੋ ਕਮੈਂਟ ਕਰਕੇ ਵੀ ਇਹ ਫਾਇਦਾ ਪਾਣੀ ਨਾਲ ਦੀ ਨਾਲ ਛੱਡ ਕੇ। ਅੱਗੇ ਤਾਂ ਆਪਾਂ ਪਾਉਂਦੇ ਸੀ ਵੀ ਇੱਕ ਦਿਨ ਪਹਿਲਾਂ ਪਾਉਂਦੇ ਸੀ ਯੂਰੀਆ। ਚੱਲ ਇੱਧਰ ਸਾਡੇ ਲਾਣੇਦਾਰ ਹੁਣੀ ਮੂਹਰੇ ਮੂਹਰੇ ਪਾਉਣ ਲੱਗੇ ਨੇ। ਉਹ ਫਿਰ ਤਾਂ ਝੋਲੀ ਚੱਕੀ।